ਹੈਗਾ ਕਿ Sunny Brar ਇੱਧਰ ਆਓਗੇ, ਕੋਈ ਚਰਚਾ ਪਹਿਲੇ ਚੱਲ ਰਹੀ ਸੀ ਵੀ ਉਹਨਾਂ ਨੇ ਇੱਧਰ ਆਉਣਾ ਹੀ ਆਉਣਾ, ਕਿ ਜਦੋਂ ਉਹਨਾਂ ਨੇ ਅਸਤੀਫਾ ਦੇ ਦਿੱਤਾ ਜੀ ਉਸ ਤੋਂ, ਉਸ ਤੋਂ ਬਾਅਦ ਲੱਗ ਰਿਹਾ ਸੀ ਕਿ ਕਿਤੇ ਨਾ ਕਿਤੇ ਇੱਧਰ ਆਉਣਗੇ, ਕੱਲ ਆ ਗਏ ਆ। ਤੇ ਕੀ ਲੱਗਦਾ ਹੁਣ ਪੰਜਾਬ Faridkot ਦੀ ਸਿਆਸਤ ਆ?
ਕੋਈ ਵੀ ਜਿਹੜਾ ਸਿਆਸੀ ਨੇਤਾ ਹੈਗਾ ਉਹ ਅਜਿਹਾ ਦਮ ਨਹੀਂ ਰੱਖਦਾ ਕਿ ਬਾਂਹ ਕੱਢ ਕੇ ਕਹਿ ਦੇ ਕਿ ਮੈਂ ਆ ਗਿਆ ਮੈਦਾਨ ਦੇ ਵਿੱਚ ਤੇ ਬਰਾਬਰ ਖੜ ਕੇ ਦਿਖਾਓ।
ਸਟੇਜ ਤੇ ਥਾਪੀਆਂ ਮਾਰੀਆਂ ਵੀ ਹੁਣ ਜਿਵੇਂ ਆਰਐਸਐਸ ਕਹਿੰਦੇ ਸੀ ਜਾਂ ਉਹ ਕਹਿੰਦੇ ਸੀ ਭਜਾਵਾਂਗੇ ਵਟੋ ਵਟ, ਹੁਣ ਕਹਿ ਦਾਂਗੇ ਨਾ, ਤੇ ਵੀ ਹੁਣ ਮੈਨੂੰ Sunny Brar ਨਾ ਕਿਹੋ ਜੇ ਕਹਿੰਦਾ ਮੈਂ ਬਰਾਬਰ ਮੰਜੀ ਨੇ ਠੋਕੀ। ਉਹ ਫਿਰ ਕਿਹਨੂੰ ਕਿਹਾ ਹੋਇਆ ਉਹਨੇ? ਕਿਉਂਕਿ ਆਪਦੇ ਕਿਤੇ ਨਾ ਕਿਤੇ ਜੇ ਪੁਰਾਣੀ ਗੱਲ ਕਰੀਏ ਤਾਂ ਆਪਾਂ ਕੁਸ਼ਲਜੀਤ ਢਿੱਲੋਂ ਨਾਲ ਕਿਤੇ ਨਾ ਕਿਤੇ ਨਾਰਾਜ਼ਗੀ ਰਹਿੰਦੀ ਸੀਗੀ, ਤੇ ਜਾਂ ਫਿਰ ਪਿਛਲੇ ਸਮੇਂ ਅਕਾਲੀ ਦਲ 'ਚ ਜੁੜ ਗਏ ਸੀਗੇ, ਕੀ ਬੰਟੀ ਬਾਣੇ ਨਾਲ ਇਹਦੀ ਨਾਰਾਜ਼ਗੀ ਹੈ?
ਤੁਸੀਂ ਮੌਕਾ ਪ੍ਰਸਤੀ ਵਾਲੇ ਪਾਸੇ ਚੱਲੋਗੇ ਨਾ ਹਾਂ ਤੇ ਉਦੋਂ ਇੱਕ ਪੰਜਾਬੀ ਦੀ ਕਹਾਵਤ ਹੈ ਵੀ ਅਗਲੀ ਨੂੰ ਗਿਆ ਤੇ ਪਿਛਲੀ ਕੁੱਤਾ ਲੈ ਗਿਆ, ਕਿਤੇ ਇਹ ਨਾ ਹੋਵੇ ਬਸ ਕਿ Faridkot ਦੇ ਵਿੱਚ ਬੀਜੇਪੀ ਨੂੰ ਮੁੜ ਤੋਂ ਜਿਉਂਦਾ ਕਰਨ ਵਾਲਾ ਬੰਦਾ ਹੈ ਤਾਂ ਉਹ ਹੈਗਾ ਗੌਰਵ ਕੱਕੜ।
ਹਾਂ,
ਜੇ ਬੀਜੇਪੀ ਆਪਦੇ ਪੁਰਾਣੇ ਬੰਦੇ ਦੀ ਬਾਂਹ ਨਹੀਂ ਛੱਡਦੀ ਤਾਂ ਇਕੱਠ ਹੋ ਸਕਦਾ ਬਹੁਤ ਜ਼ਿਆਦਾ। ਤੁਸੀਂ ਦੋ ਹਜ਼ਾਰ ਬਾਈ ਦੀਆਂ ਚੋਣਾਂ ਦੇ ਵਿੱਚ ਅਕਾਲੀ ਦਲ ਦੀਆਂ ਰੈਲੀਆਂ 'ਚ ਕਿੰਨੇ ਇਕੱਠ ਸੀ, ਕਾਂਗਰਸ ਦੀਆਂ ਰੈਲੀਆਂ 'ਚ ਕਿੰਨਾ ਇਕੱਠ ਸੀ, ਆਮ ਆਦਮੀ ਪਾਰਟੀ ਵਾਲਿਆਂ ਕੋਲ ਇਕੱਠ ਬਹੁਤ ਘੱਟ ਹੁੰਦਾ ਸੀਗਾ। ਮੰਨਦੇ ਹੋ ਇਸ ਗੱਲ ਨੂੰ?
ਸਹੀ ਹੈ।
ਤੇ ਜਿੱਤ ਗਏ ਉਹ। ਕੈਪਟਨ ਅਮਰਿੰਦਰ ਸਿੰਘ ਸਾਰਿਆਂ ਨੇ ਦੇਖਿਆ, ਮਹਿਲਾਂ ਦਾ ਰਾਜਾ ਮਹਿਲਾਂ ਚੋਂ ਬਾਹਰ ਨਹੀਂ ਆਉਂਦਾ। Sunny Brar ਤਾਂ ਪਹਿਲਾਂ ਹੀ ਰੋਣ ਲੱਗ ਗਿਆ ਸੀ ਇੱਕ ਵਾਰੀ ਵੀ ਮੇਰੇ ਘਰੇ ਨਹੀਂ ਜਾਂਦੇ ਤੁਸੀਂ ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ, ਹਾਂ ਤਾਂ ਉਹੋ ਜਿਹੇ ਤਰੀਕੇ ਨਾਲ ਹੋ ਸਕਦਾ ਵੀ ਉਹਨਾਂ ਨੂੰ ਰਾਜੀ ਕਰ ਲਵੇ, ਭਾਈ ਆਓ ਮੈਂ ਸ਼ਾਮਲ ਹੋਣਾ।
ਉਦੋਂ ਉਸ ਸਮੇਂ
ਕਿਸੇ ਨੇ ਕੈਪਟਨ ਤੇ ਭਰੋਸਾ ਨਹੀਂ ਕਰਨਾ। ਜੇ ਭਰੋਸਾ ਕਰਨਗੇ ਤਾਂ ਕੇਂਦਰ ਤੇ ਕਰਨਗੇ, ਜੇ ਭਰੋਸਾ ਕਰਨਗੇ ਤਾਂ ਬੀਜੇਪੀ ਤੇ ਹੋਊਗਾ, ਜੇ ਭਰੋਸਾ ਹੋਊਗਾ ਤਾਂ ਬੀਜੇਪੀ ਦੀ ਲੀਡਰਸ਼ਿਪ ਤੇ ਹੋਣਾ, ਕੈਪਟਨ ਤੇ ਭਰੋਸਾ ਕੋਈ ਨਹੀਂ ਕਰੂਗਾ।
ਤਾਂ ਕੱਲ Faridkot ਦੀ ਸਿਆਸਤ ਵਿੱਚ ਵੀ ਹਲਚਲ ਹੋਈ ਹੈ। Faridkot ਦੀ ਸਿਆਸਤ ਵਿੱਚ ਕਿਸੇ ਸਮੇਂ ਕੈਪਟਨ ਅਮਰਿੰਦਰ ਸਿੰਘ ਦੇ ਓਐਸਡੀ ਰਹੇ ਅਤੇ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੇ ਓਐਸਡੀ ਰਹੇ Sunny Brar ਵੱਲੋਂ ਕੱਲ ਬੀਜੇਪੀ ਦਾ ਪੱਲਾ ਫੜਿਆ ਗਿਆ। ਕੈਪਟਨ ਅਮਰਿੰਦਰ ਸਿੰਘ ਅਤੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਇੱਥੇ Faridkot ਪਹੁੰਚੇ ਸਨ, ਜਿਨ੍ਹਾਂ ਵੱਲੋਂ ਜਿਹੜਾ ਹੈਗਾ Sunny Brar ਨੂੰ ਜੁਆਇਨ ਕਰਾਇਆ ਗਿਆ। ਹਾਲਾਂਕਿ ਜੁਆਇਨ ਕਰਦਿਆਂ ਹੀ ਜਿਹੜੀ ਹੈਗੀਆਂ ਇੱਕ ਵਾਰ Sunny Brar ਵੱਲੋਂ ਥਾਪੀਆਂ ਮਾਰੀਆਂ ਗਈਆਂ ਆਪਣੇ ਵਿਰੋਧੀਆਂ ਨੂੰ। ਇਸ ਮੁੱਦੇ ਉੱਪਰ ਆਪਾਂ ਗੱਲਬਾਤ ਕਰਾਂਗੇ ਕਿਉਂਕਿ ਪਿਛਲੀ ਸਿਆਸਤ ਦੀ ਗੱਲ ਕਰੀਏ ਤਾਂ ਬੀਜੇਪੀ ਦੇ ਵਿੱਚ ਗੌਰਵ ਕੱਕੜ ਲਗਾਤਾਰ ਵਰਕ ਕਰ ਰਹੇ ਸੀ, ਤੇ ਜਿਵੇਂ ਕਿ ਹੁਣ ਇੱਥੇ ਬੀਜੇਪੀ ਦੇ ਵਿੱਚ ਐਂਟਰੀ ਹੋਈ ਆ Sunny Brar ਦੀ, ਤਾਂ ਕਈ ਗੱਲਾਂ ਹੁਣ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਇਹਦੇ ਉੱਪਰ ਆਪਾਂ ਗੱਲਬਾਤ ਕਰਾਂਗੇ। ਮੇਰੇ ਨਾਲ ਸਾਡੇ ਸੀਨੀਅਰ ਪੱਤਰਕਾਰ ਸੁਖਜਿੰਦਰ ਸਹੋਤਾ ਜੀ ਮੌਜੂਦ ਨੇ। ਸਹੋਤਾ ਸਾਹਿਬ, ਪਹਿਲਾਂ ਤੁਹਾਡਾ ਬਹੁਤ ਸਵਾਗਤ ਹੈ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਸਹੋਤਾ ਸਾਹਿਬ, ਆਪਾਂ ਗੱਲ ਕਰੀਏ ਕੱਲ ਸਿਆਸਤ ਦੇ ਵਿੱਚ Faridkot ਦੇ ਵਿੱਚ ਇੱਕ ਵਾਰ ਹਿਲਜੁਲ ਹੋ ਗਈ ਹੈ, ਹਨਾ? ਕਮੈਂਟਾਂ ਜ਼ਰੀਏ ਵੀ ਆਪਾਂ ਦੇਖ ਲਿਆ ਹੈਗਾ ਕਿ Sunny Brar ਇੱਧਰ ਆਓਗੇ, ਕੋਈ ਚਰਚਾ ਪਹਿਲੇ ਚੱਲ ਰਹੀ ਸੀ ਵੀ ਉਹਨਾਂ ਨੇ ਇੱਧਰ ਆਉਣਾ ਹੀ ਆਉਣਾ ਸੀਗਾ ਨਾ, ਕਿਉਂਕਿ ਜਦੋਂ ਉਹਨਾਂ ਨੇ ਅਸਤੀਫਾ ਦੇ ਦਿੱਤਾ ਜੀ ਉਸ ਤੋਂ, ਉਸ ਤੋਂ ਬਾਅਦ ਲੱਗ ਰਿਹਾ ਸੀ ਕਿ ਕਿਤੇ ਨਾ ਕਿਤੇ ਇੱਧਰ ਆਉਣਗੇ, ਕੱਲ ਆ ਗਏ ਆ। ਤੇ ਕੀ ਲੱਗਦਾ ਹੁਣ ਪੰਜਾਬ Faridkot ਦੀ ਸਿਆਸਤ ਆ ਹੁਣ ਤੋਂ?
Faridkot ਦੀ ਸਿਆਸਤ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਫਿਲਹਾਲ Faridkot ਦੇ ਜਿਹੜੇ ਹੈਗੇ ਆ ਉਹ ਜਲਵੇ ਵੇਖਣ ਨੂੰ ਨਹੀਂ ਮਿਲ ਰਹੇ ਜਿਹੜੇ ਪਿਛਲੇ ਦਹਾਕਿਆਂ ਦੇ ਵਿੱਚ ਇੱਥੇ ਵੇਖਣ ਨੂੰ ਮਿਲਦੇ ਸੀ। ਕੋਈ ਵੀ ਜਿਹੜਾ ਸਿਆਸੀ ਨੇਤਾ ਹੈਗਾ ਉਹ ਅਜਿਹਾ ਦਮ ਨਹੀਂ ਰੱਖਦਾ ਕਿ ਬਾਂਹ ਕੱਢ ਕੇ ਕਹਿ ਦੇ ਕਿ ਮੈਂ ਆ ਗਿਆ ਮੈਦਾਨ ਦੇ ਵਿੱਚ ਤੇ ਬਰਾਬਰ ਖੜ੍ਹ ਕੇ ਦਿਖਾਓ।
ਹੂੰ ਹੂੰ
ਅਜਿਹੀ ਗੱਲਬਾਤ ਹੁਣ ਨਹੀਂ ਰਹਿ ਗਈ। ਬੇਸ਼ੱਕ ਕਿਸੇ ਸਮੇਂ ਕਿੱਕੀ ਢਿੱਲੋਂ ਦੀ ਪਰਸਨਲ ਵੋਟ ਬੈਂਕ ਹੁੰਦੀ ਸੀ, ਕਿਸੇ ਸਮੇਂ ਜਿਹੜੇ ਹੈਗੇ ਆ ਸਰਦਾਰ ਅਵਤਾਰ ਸਿੰਘ ਬਰਾੜ ਸਵਰਗੀ, ਉਹਨਾਂ ਦੀ ਪਰਸਨਲ ਵੋਟ ਬੈਂਕ ਸੀ।
ਹੂੰ
ਹਾਲੇ ਤੱਕ ਅਵਤਾਰ ਸਿੰਘ ਬਰਾੜ ਦੀ ਪਰਸਨਲ ਵੋਟ ਬੈਂਕ ਹਾਲੇ ਵੀ ਉਹਦੇ ਬੇਟੇ ਦੇ ਨਾਲ ਖੜ੍ਹੀ ਹੈ, ਪਰ ਬਾਕੀ ਨੇਤਾਵਾਂ ਦੇ ਨਾਲੋਂ ਇਹ ਟੁੱਟ ਚੁੱਕੀ ਹੈ।
ਖੜੀ ਹੈ,
ਨਵੇਂ ਆਈ ਜਾਂਦੇ ਨੇ, ਪੁਰਾਣੇ ਜਾਈ ਜਾਂਦੇ ਨੇ।
ਜਾਈ ਜਾਂਦੇ ਨੇ।
ਤੇ ਜਿਸ ਤਰ੍ਹਾਂ ਦੇ ਨਾਲ ਹੁਣ ਕੱਲ੍ਹ ਜੋ ਮਸਲਾ ਬਣਿਆ ਤਾਂ ਮੈਨੂੰ ਤਾਂ ਪਹਿਲਾਂ ਹੀ ਆਪਾਂ ਤਾਂ ਸੋਚਦੇ ਸੀਗੇ ਕਿ ਕੈਪਟਨ ਨੂੰ ਛੱਡ ਕੇ ਬੰਦਾ ਸੁਖਬੀਰ ਦੇ ਜਿਹੜਾ ਹੈਗਾ ਰਸਤੇ ਚੜ੍ਹਿਆ ਤੇ ਕੋਈ ਬਹੁਲਾ ਬਾਹਲਾ ਟਾਈਮ ਉੱਥੇ ਰਹਿੰਦਾ ਨਹੀਂ, ਵਾਪਸ ਆਊਗਾ ਹੀ ਆਊਗਾ।
ਹਾਂ, ਕਿਉਂਕਿ ਆਸਾ ਆਸਾ ਆਪਾਂ ਪਹਿਲਾਂ ਹੀ ਲੱਗ ਗਈਆਂ ਸੀ ਨਾ ਵੀ, ਪਰ ਵੇਖਿਆ ਜਾਵੇ ਤਾਂ ਹੁਣ ਉਸ ਸਮੇਂ ਇਹਨਾਂ ਨੂੰ ਕਿਤੇ ਨਾ ਕਿਤੇ ਟਿਕਟ ਵੀ ਮਿਲ ਜਾਣੀ ਸੀ, ਕੋਟਕਪੂਰੇ ਮੇ ਹੋ ਵੀ ਗਿਆ ਸੀ ਹਨਾ, ਤੇ ਉਸ ਸਮੇਂ ਇਹਨਾਂ ਵੱਲੋਂ ਸ਼੍ਰੋਮਣੀ ਅਕਾਲੀ ਦਲ ਜੁਆਇਨ ਕੀਤਾ ਗਿਆ ਤੇ ਹੁਣ ਫੇਰ ਉਸੇ ਪਾਰਟੀ ਦੇ ਵਿੱਚ ਬੀਜੇਪੀ ਦੇ ਵਿੱਚ ਆ ਗਏ।
ਬਿਲਕੁਲ। ਦੇਖੋ ਜੀ, ਜਦੋਂ ਤੁਸੀਂ ਮੌਕਾ ਪ੍ਰਸਤੀ ਵਾਲੇ ਪਾਸੇ ਚੱਲੋਗੇ ਨਾ ਤੇ ਉਦੋਂ ਇੱਕ ਪੰਜਾਬੀ ਦੀ ਕਹਾਵਤ ਹੈ ਵੀ ਅਗਲੀ ਨੂੰ ਗਿਆ ਤੇ ਪਿਛਲੀ ਕੁੱਤਾ ਲੈ ਗਿਆ।
ਹਾਂ ਹੂੰ
ਕਿਤੇ ਇਹ ਨਾ ਹੋਵੇ, ਬਸ ਇਹ ਮੈਂ ਤਾਂ ਇਹ ਚੀਜ਼ ਤੋਂ ਡਰਦਾ ਵੀ ਕਿਤੇ ਇਹ ਨਾ ਹੋ ਜੇ ਜਿਹੜੀ ਨੇਤਾ ਜੀ ਜਿਵੇਂ ਆਏ ਨੇ।
ਨਹੀਂ, ਪਰ ਇਹਦੇ 'ਚ ਜਿਵੇਂ ਕੱਲ੍ਹ ਉਹਨੇ ਸਟੇਜ ਤੇ ਥਾਪੀਆਂ ਮਾਰੀਆਂ ਵੀ ਹੁਣ ਜਿਵੇਂ ਆਰ ਐਸ ਐਸ ਕਹਿੰਦੇ ਸੀ ਜਾਂ ਉਹ ਕਹਿੰਦੇ ਸੀ ਭਜਾਵਾਂਗੇ ਵਟੋ ਵਟ, ਹੁਣ ਕਹਿ ਦਾਂਗੇ ਨਾ, ਤੇ ਵੀ ਹੁਣ ਵੀ ਮੈਨੂੰ Sunny Brar ਨਾ ਕਿਹੋ ਜੇ ਕਹਿੰਦਾ ਮੈਂ ਬਰਾਬਰ ਮੰਜੀ ਨੇ ਠੋਕੀ, ਉਹ ਫਿਰ ਕਿਹਨੂੰ ਕਿਹਾ ਹੋਇਆ ਉਹਨੇ? ਕਿਉਂਕਿ ਆਪਦੇ ਕਿਤੇ ਨਾ ਕਿਤੇ ਜੇ ਪੁਰਾਣੀ ਗੱਲ ਕਰੀਏ ਤਾਂ ਆਪਾਂ ਕੁਸ਼ਲਜੀਤ ਢਿੱਲੋਂ ਨਾਲ ਕਿਤੇ ਨਾ ਕਿਤੇ ਨਾਰਾਜ਼ਗੀ ਰਹਿੰਦੀ ਸੀਗੀ, ਤੇ ਜਾਂ ਫਿਰ ਪਿਛਲੇ ਸਮੇਂ ਅਕਾਲੀ ਦਲ 'ਚ ਜੁੜ ਗਏ ਸੀਗੇ, ਕੀ ਬੰਟੀ ਵਾਲੇ ਨਾਲ ਇਹਦੀ ਨਾਰਾਜ਼ਗੀ ਆ ਵੀ ਜਿਹੜੀ ਵਿਰੋਧੀਆਂ ਨੂੰ ਸ਼ਬਦ ਵਰਤੇ ਆ।
ਨਹੀਂ ਦੇਖੋ ਜੀ, ਇਸ ਚੀਜ਼ ਨੂੰ ਆਪਾਂ ਕਲੀਅਰ ਨਹੀਂ ਕਰ ਸਕਦੇ ਕਿਉਂਕਿ ਉਹਨਾਂ ਨੇ ਕਿਸੇ ਦਾ ਨਾਮ ਨਹੀਂ ਲਿਆ।
ਹਾਂ, ਇਸ਼ਾਰਾ ਕਰਕੇ।
ਠੀਕ ਹੈ, ਜੇ ਨਾਮ ਲੈਂਦੇ ਤਾਂ ਗੱਲ ਵੱਖਰੀ ਸੀ।
ਹਾਂ
ਜਿਹਨੂੰ ਕਿਹਾ ਹੋਣਾ ਉਹ ਆਪੇ ਸਮਝ ਗਿਆ ਹੋਊਗਾ। ਠੀਕ ਹੈ, ਜਿਹਨੇ ਉਹਦੇ ਮੂੰਹ ਤੇ ਉਹ ਗੱਲ ਕਹੀ ਹੋਣੀ ਆ ਉਹਨੂੰ ਉਹਨੇ ਕਹਿ ਤਾ, ਉਹ ਆਪੇ ਸਮਝ ਗਿਆ ਹੋਊਗਾ। ਅਸਲ ਗੱਲ ਇਹ ਹੈ ਕਿ Faridkot ਦੇ ਵਿੱਚ ਬੀਜੇਪੀ ਨੂੰ ਮੁੜ ਤੋਂ ਜਿਉਂਦਾ ਕਰਨ ਵਾਲਾ ਬੰਦਾ ਹੈ ਤਾਂ ਉਹ ਹੈਗਾ ਗੌਰਵ ਕੱਕੜ।
ਹਾਂ,
ਜੇ ਬੀਜੇਪੀ ਆਪਦੇ ਪੁਰਾਣੇ ਬੰਦੇ ਦੀ ਬਾਂਹ ਨਹੀਂ ਛੱਡਦੀ ਤਾਂ, ਕਿਉਂਕਿ ਬੀਜੇਪੀ ਨੂੰ ਜਿਉਂਦਾ ਕਰਨ ਵਾਲਾ ਗੌਰਵ ਕੱਕੜਾ, ਉਹਨੇ ਵੱਡੇ ਪੱਧਰ ਤੇ ਜਿਹੜੀ ਐਸਸੀ ਵੋਟ ਬੈਂਕ ਹੈ ਉਹਨੂੰ ਟੱਚ ਕੀਤਾ, ਜਿਹੜੇ ਲੋਕਾਂ ਨੂੰ ਆਪਦੇ ਨਾਲ ਜੁੜਿਆ।
ਬਾਂਹ ਫੜਦੇ। ਹਾਂ ਹਾਂ
ਤੇ ਉਹਦਾ ਤੁਸੀਂ ਦੇਖਿਆ ਵੀ ਐਮਪੀ ਇਲੈਕਸ਼ਨ ਦੇ ਵਿੱਚ ਕਈ ਪਿੰਡਾਂ ਦੇ ਵਿੱਚ ਗੌਰਵ ਕੱਕੜ ਸੈਕੰਡ ਆਇਆ, ਮੰਨ ਲਓ ਬੀਜੇਪੀ ਸੈਕੰਡ ਆਈ ਹੈ Faridkot ਹਲਕੇ ਦੇ ਵਿੱਚ, ਤਾਂ ਕਈ ਪਿੰਡਾਂ ਦੇ ਵਿੱਚ ਕਾਂਗਰਸ ਤੇ ਅਕਾਲੀ ਦਲ ਨੂੰ ਉਹ ਪਛਾੜ ਗਏ ਸੀ।
ਹੂੰ ਸੈਕਿੰਡ ਆਈ ਹੈ। ਹੂੰ
ਪਰ ਜੇਕਰ ਹੁਣ ਬੀਜੇਪੀ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਗੌਰਵ ਕੱਕੜ ਨੂੰ ਪਿੱਛੇ ਕਰਦੀ ਹੈ ਤਾਂ ਔਰ ਜਿਹੜਾ ਹੈਗਾ Sunny Brar ਨੂੰ ਅੱਗੇ ਲੈ ਕੇ ਆਉਂਦੀ ਹੈ, ਤਾਂ ਮੈਨੂੰ ਲੱਗਦਾ ਨਹੀਂ ਹੈ ਕਿ Sunny Brar ਲਈ ਇਹ ਸੌਖਾ ਕੰਮ ਹੋਊਗਾ।
ਪਰ ਵੇਖਿਆ ਜਾਵੇ ਤਾਂ ਕਿਤੇ ਨਾ ਕਿਤੇ ਤਾਂ ਹੁਣ ਕਹਿੰਦੇ ਨਾ Sunny Brar ਦੇ ਸਾਥੀ ਵੀ ਪੱਟ ਤੇ ਥਾਪੀਆਂ ਮਾਰੀ ਜਾਂਦੇ ਆ ਵੀ ਅਸੀਂ ਤਾਂ ਸਤਾਈ ਦੇ ਵਿੱਚ ਚੋਣ ਲੜਨੀ ਲੜਨੀ ਹੈ ਨਾ, ਤੇ ਉਧਰੋਂ ਗੌਰਵ ਕੱਕੜ ਦੇ ਜਿਹੜੇ ਸਾਥੀ, ਕਿਉਂਕਿ ਕਿਉਂਕਿ ਗੌਰਵ ਕੱਕੜ ਨੇ ਉਸ ਸਮੇਂ ਕੰਮ ਕੀਤਾ ਜਦੋਂ ਕਿਸਾਨੀ ਸੰਘਰਸ਼ ਸੀਗਾ ਹਨਾ, ਉਸ ਸਮੇਂ ਐਮ ਸੀ ਵੀ ਖੜੇ ਕੀਤੇ ਉਹਨੇ, ਕੰਮ ਕੰਮ ਕੀਤਾ, ਤੇ ਪਰ ਹੁਣ ਪਾਰਟੀ ਵੀ ਦੁਵਿਧਾ ਵਿੱਚ ਹੋ ਜਾਣੀ ਹੈ। ਕੱਲ Sunny Brar ਨੇ ਇਕੱਠ ਕਰਕੇ ਦਿਖਾਤਾ ਆਪਦਾ ਨਾ, ਕਿਤੇ ਨਾ ਕਿਤੇ ਪ੍ਰਭਾਵ ਤਾਂ ਪੈਂਦਾ ਹੀ ਉਹ ਚੀਜ਼ ਦਾ। ਤੇ ਹੁਣ ਉਹਦੇ ਵਿੱਚ ਹੁਣ ਕਿੰਨਾ ਕੁ ਇਹ ਚੀਜ਼ ਨੂੰ ਆਪਾਂ ਦੇਖਦੇ ਹਾਂ ਵੀ ਕੀ ਦੇਖਦੇ ਆਪਾਂ?
ਜਗਤਾਰ, ਅੱਜ ਦੀਆਂ ਗੱਲਾਂ ਇਕੱਠਾਂ ਤੇ ਨਿਰਭਰ ਨਹੀਂ ਰਹਿੰਦੀਆਂ।
ਹਾਂ।
ਜਿਹੜੇ ਕਿਆਸ ਰਾਈਆਂ ਨੂੰ ਇਕੱਠਾਂ ਨੂੰ ਦੇਖ ਕੇ ਨਹੀਂ ਲਗਾਈਆਂ ਜਾ ਸਕਦੀਆਂ। ਇਕੱਠ ਲੱਗ ਸਕਦਾ, ਆ ਸਕਦਾ ਇਕੱਠ, ਲੋਕ ਇਕੱਠ ਹੋ ਸਕਦਾ ਬਹੁਤ ਜ਼ਿਆਦਾ। ਤੁਸੀਂ ਦੋ ਹਜ਼ਾਰ ਬਾਈ ਦੀਆਂ ਚੋਣਾਂ ਦੇ ਵਿੱਚ ਅਕਾਲੀ ਦਲ ਦੀਆਂ ਰੈਲੀਆਂ 'ਚ ਕਿੰਨਾ ਇਕੱਠ ਸੀ, ਕਾਂਗਰਸ ਦੀਆਂ ਰੈਲੀਆਂ 'ਚ ਕਿੰਨਾ ਇਕੱਠ ਸੀ, ਆਮ ਆਦਮੀ ਪਾਰਟੀ ਵਾਲਿਆਂ ਕੋਲ ਇਕੱਠ ਬਹੁਤ ਘੱਟ ਹੁੰਦਾ ਸੀਗਾ।
ਹੂੰ
ਮੰਨਦੇ ਹੋ ਇਸ ਗੱਲ ਨੂੰ?
ਸਹੀ ਹੈ।
ਤੇ ਜਿੱਤ ਗਏ ਉਹ, ਬਾਕੀਆਂ ਦੇ ਭਾਂਡੇ ਮੂਧੇ ਕਰਾ ਗਏ ਉਹ, ਉਹਨਾਂ ਨੇ ਤਾਂ ਨੱਬੇ ਲੈ ਬਾਨਵੇਂ ਲੈ ਗਏ ਉਹ ਤਾਂ।
ਜਾਣੀ ਕਿ ਇਹਦੇ ਨਾਲ ਅਹ, ਕਹਿ ਸਕਦੇ ਹਾਂ ਵੀ ਅਹ, ਜਿਵੇਂ ਹੁਣ ਕੱਲ ਕੈਪਟਨ ਅਮਰਿੰਦਰ ਸਿੰਘ ਇੱਥੇ ਆਏ ਹਨਾ,
ਨੂੰ ਵੋਟ ਇਕੱਠ ਨੂੰ ਵੋਟ 'ਚ ਕਨਵਰਟ ਕਰਨਾ ਬੜਾ ਮੁਸ਼ਕਲ ਹੁੰਦਾ। ਜੇ ਇਕੱਠ ਵੋਟ 'ਚ ਕਨਵਰਟ ਹੋ ਗਿਆ ਤਾਂ ਤੁਸੀਂ ਜਿੱਤ ਗਏ।
ਤੇ ਅ, ਜਿਵੇਂ ਕੱਲ ਹੁਣ ਕੈਪਟਨ ਅਮਰਿੰਦਰ ਸਿੰਘ ਕਾਫੀ ਲੰਮੇ ਸਮੇਂ Faridkot ਆਏ ਹਨਾ, ਤੇ ਉਹਨਾਂ ਦੇ ਆਪਾਂ ਵੇਖੀਏ ਤਾਂ ਹਾਵ ਭਾਵ, ਸਮਾਈਲ ਉਵੇਂ ਸੀ, ਉਹਨਾਂ ਦੇ ਚਿਹਰੇ ਤੇ ਮੁਸਕਾਨ ਉਵੇਂ ਸੀ। ਕੀ ਲੱਗਦਾ ਕਿ ਲੋਕ ਉਹਨਾਂ ਨੂੰ ਦੁਬਾਰਾ ਅ, ਪਿਆਰ ਦੇਣਗੇ? ਕਿਉਂਕਿ ਇੱਕ ਹਿਸਾਬ ਦਾ ਜੋ ਸਨੀ ਸਾਹਿਬ ਨੂੰ ਬਰਾੜ ਨੂੰ ਥਾਪੜਾ ਦੇ ਗਏ ਆ ਬਈ ਤੁਹਾਡੇ ਵਾਸਤੇ ਭੇਜਤਾ ਵੀ ਇਹਨੂੰ ਤੁਸੀਂ ਹੁਣ ਪਿਆਰ ਦੇਣਾ।
ਮੇਰੀ ਗੱਲ ਸੁਣੋ, ਆਪਾਂ ਨੌਂ ਸਾਲ ਵੇਖਿਆ ਕੈਪਟਨ ਅਮਰਿੰਦਰ ਸਿੰਘ, ਪੰਜ ਸਾਲ ਪਹਿਲੇ ਤੇ ਚਾਰ ਸਾਲ ਬਾਅਦ ਵਾਲੇ, ਠੀਕ ਹੈ, ਸਾਢੇ ਚਾਰ ਸਾਲ ਦੇ ਲਗਭਗ ਕੈਪਟਨ ਅਮਰਿੰਦਰ ਸਿੰਘ ਸਾਰਿਆਂ ਨੇ ਦੇਖਿਆ।
ਹਾਂ।
ਮਹਿਲਾਂ ਦਾ ਰਾਜਾ ਮਹਿਲਾਂ ਚੋਂ ਬਾਹਰ ਨਹੀਂ ਆਉਂਦਾ।
ਹੂੰ
ਇਹ ਵੀ ਹੁਣ ਕੀ ਸੀ ਕਿ ਉਹਦਾ ਸ਼ਾਗਿਰਦ ਸੀ, ਉਹਨੂੰ ਛੱਡ ਕੇ ਗਿਆ ਸੀ, ਉਹਨੂੰ ਹੁਣ ਸ਼ਾਮਲ ਕਰਾਉਣਾ ਸੀ। ਤੇ ਉਹ ਇਹਨੇ ਅਹ, ਤੁਹਾਨੂੰ ਪਤਾ ਹੀ ਹੈ, Sunny Brar ਤਾਂ ਪਹਿਲਾਂ ਹੀ ਰੋਣ ਲੱਗ ਗਿਆ ਸੀ ਇੱਕ ਵਾਰੀ ਵੀ ਮੇਰੇ ਘਰੇ ਨਹੀਂ ਜਾਂਦੇ ਤੁਸੀਂ ਜਦੋਂ ਅਹ, ਕੈਪਟਨ ਅਮਰਿੰਦਰ ਸਿੰਘ ਨੂੰ, ਹਾਂ, ਤਾਂ ਉਹ ਉਹੋ ਜਿਹੇ ਤਰੀਕੇ ਨਾਲ ਹੋ ਸਕਦਾ ਵੀ ਉਹਨਾਂ ਨੂੰ ਰਾਜੀ ਕਰ ਲਵੇ, ਭਾਈ ਆਓ ਮੈਂ ਸ਼ਾਮਲ ਹੋਣਾ ਹੈ, ਤੇ ਉਹ ਆ ਗਏ।
ਉਦੋਂ ਉਸ ਸਮੇਂ
ਪਰ ਕੈਪਟਨ ਤੇ ਭਰੋਸਾ ਜਿਹੜਾ ਹੈਗਾ ਉਹ ਕਿਸੇ ਹੱਥ ਨਹੀਂ ਕੀਤਾ ਜਾ ਸਕਦਾ। ਜਿਹੜਾ ਬੰਦਾ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਮੁੱਕਰ ਸਕਦਾ, ਉਹਦੇ ਤੇ ਭਰੋਸਾ ਤੂੰ ਕਰ ਲੇਗਾ? ਦੱਸ।
ਨਹੀਂ, ਉਹ ਤਾਂ ਕੱਲ ਇਹ ਵੀ ਕਹਿ ਗਏ ਵੀ ਮੇਰੇ ਰਾਜ ਦੇ ਵਿੱਚ ਨਾ ਤਾਂ ਗੈਂਗਸਟਰ ਸੀਗਾ, ਅ, ਕੋਈ ਨਸ਼ਾ ਨਹੀਂ ਸੀ, ਹੁਣ ਨਸ਼ਾ ਵਾਧੂ ਹੋਇਆ ਪਿਆ। ਕੱਲ ਤਾਂ ਉਹ ਪ- ਪੂਰੇ ਤੰਜ ਕੱਸ ਗਏ ਵੀ ਮੈਂ ਜਦੋਂ ਅ, ਕੀ ਕਹਿੰਦੇ ਆ ਵੀ ਮੈਂ ਦੁਖੀ ਉਹਨਾਂ ਖਬਰਾਂ ਵੇਖ ਕੇ ਤੇ ਮੈਂ ਉਹਦੀ ਭਗਵੰਤ ਮਾਨ ਦੀ ਫੋਟੋ ਵੇਖ ਲੈਂਦਾ।
ਨਹੀਂ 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 ਤੇ ਜਦੋਂ ਕਾਂਗਰਸ ਦਾ ਯੂਥ ਵਿੰਗ ਦਾ ਜ਼ਿਲ੍ਹਾ ਪ੍ਰਧਾਨ ਬਣਿਆ, ਉਦੋਂ ਸਰਕਾਰ ਕਿਹਦੀ ਸੀ? ਦੱਸੀ, Faridkot 'ਚ ਗੋਲੀ ਮਾਰ ਕੇ ਮਾਰ ਕੇ ਗਏ ਆ ਜਦੋਂ, ਉਦੋਂ ਸਰਕਾਰ ਕਿਹਦੀ ਸੀ?
ਹਾਂ।
ਕਾਂਗਰਸ ਦੀ ਸੀ, ਕਿਸੇ ਹੋਰ ਦੀ ਤਾਂ ਹੈ ਨਹੀਂ ਸੀ।
ਕਾਂਗਰਸ। ਬਿਲਕੁਲ ਬਿਲਕੁਲ।
ਤੇ ਉਦੋਂ ਫਿਰ ਫਿਰ ਉਹ ਗੈਂਗਸਟਰ ਨਹੀਂ ਸੀ? ਉਦੋਂ ਨਹੀਂ ਫਰੋਤੀਆਂ ਮੰਗੀਆਂ ਜਾਂਦੀਆਂ ਸੀ? ਜਿਹੜੇ ਉਸ ਸਮੇਂ ਫਰੋਤੀਆਂ ਦੇ ਪਰਚੇ ਦਰਜ ਹੋਏ ਆ, ਉਸ ਸਮੇਂ ਧਮਕਾਉਣ ਦੇ ਪਰਚੇ ਦਰਜ ਹੋਏ ਆ, ਫਿਰ ਉਹ ਮੁੰਡਿਆਂ ਤੇ ਕਿਉਂ ਕੀਤੇ ਭਾਈ ਤੁਸੀਂ? ਫਿਰ ਉਹ ਉਹਨਾਂ ਨੂੰ ਬਰੀ ਕਰਾਓ ਵੀ ਤੁਹਾਡੇ ਸਮੇਂ ਤਾਂ ਗੈਂਗਸਟਰਵਾਦ ਹੈ ਹੀ ਨਹੀਂ ਸੀ, ਕਰਾ ਫਿਰ ਕੈ- ਕੈਪਟਨ ਕਹੇ ਵੀ ਕਿਉਂ ਪੁਲਿਸ ਨੇ ਦਰਜ ਕੀਤੇ ਆ ਉਹ।
ਪਰ ਇਹਦੇ 'ਚ ਆਪਾਂ ਹੋਰ ਗੱਲ ਕਰੀਏ, ਹੁਣ ਆਪਾਂ ਲਾਸਟ ਗੱਲ ਨੂੰ ਸਮੇਟ ਗਏ, ਕੀ ਲੋਕ Faridkot ਦੇ Sunny Brar ਤੇ ਯਕੀਨ ਕਰਨਗੇ? ਕੀ ਅ, ਕੈਪਟਨ ਅਮਰਿੰਦਰ ਸਿੰਘ ਤੇ ਅ, ਪੰਜਾਬ ਦੇ ਲੋਕ ਦੁਬਾਰਾ ਯਕੀਨ ਕਰਨਗੇ ਜੋ ਪਿਛਲੇ ਸਮੇਂ ਕੈਪਟਨ ਕੈਪਟਨ ਹੋਈ ਸੀ?
ਦੇਖੋ ਜੀ, ਕਿਸੇ ਨੇ ਕੈਪਟਨ ਤੇ ਭਰੋਸਾ ਨਹੀਂ ਕਰਨਾ। ਜੇ ਭਰੋਸਾ ਕਰਨਗੇ ਤਾਂ ਕੇਂਦਰ ਤੇ ਕਰਨਗੇ, ਜੇ ਭਰੋਸਾ ਕਰਨਗੇ ਤਾਂ ਬੀਜੇਪੀ ਤੇ ਹੋਊਗਾ, ਜੇ ਭਰੋਸਾ ਹੋਊਗਾ ਤਾਂ ਬੀਜੇਪੀ ਦੀ ਲੀਡਰਸ਼ਿਪ ਤੇ ਹੋਣਾ, ਕੈਪਟਨ ਤੇ ਭਰੋਸਾ ਕੋਈ ਨਹੀਂ ਕਰੂਗਾ।
ਤੇ Faridkot ਦੇ ਵਿੱਚ ਅ, ਕੀ ਨਿਕਲੂਗਾ ਸਿਨੈਰੀਓ?
Faridkot ਦੇ ਵਿੱਚ ਹਲੇ ਜਗਤਾਰ ਜੋੜ ਤੋੜ ਚੱਲੀ ਜਾਂਦੇ ਆ, ਹਲੇ ਕਿਸੇ ਨੂੰ ਪੱਲੜਾ ਭਾਰੀ ਨਹੀਂ ਤੇ ਕਿਸੇ ਦਾ ਪੱਲਾ ਖਾਲੀ ਨਹੀਂ।
ਅੱਜ ਹੋ ਸਕਦਾ ਕੋਈ ਵੱਡਾ ਚਿਹਰਾ ਵੀ ਆ ਜੇ।
ਕੋਈ ਪਤਾ ਹੀ ਨਹੀਂ ਕਦੋਂ ਇੱਥੇ ਕੀ ਕੀ। ਦੇਖੋ, ਬੀਜੇਪੀ ਹੈ ਨੈਸ਼ਨਲ ਪਾਰਟੀ, ਜਦੋਂ ਉਹਨੂੰ ਲੱਗਿਆ ਕਿ ਲੋਕਲ ਲੈਵਲ ਤੇ ਬੰਦਿਆਂ ਦਾ ਕਲੈਸ਼ ਪੈਂਦਾ, ਹੋ ਸਕਦਾ ਤੀਜਾ ਬੰਦਾ ਲੈ ਕੇ ਖੜਾ ਕਰ ਦੇਣ।
ਹਾਂ, ਹਾਂ, ਵੀ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਕਬਜ਼ਾ ਕਰਨਾ ਚਾਹੁੰਦੀ ਹੈ ਬੀਜੇਪੀ।
ਕੋਈ ਕੋਈ ਬਿਲਕੁਲ ਬਿਲਕੁਲ। ਤੇ ਪ੍ਰੇਮ ਸਫਰੀ ਬੈਠਾ ਵਿੱਚ, ਉਹਨੇ ਵੀ ਤਾਂ ਕਹਿਣਾ ਹੀ ਕਹਿਣਾ ਮੈਨੂੰ ਵੀ ਦਿਓ ਟਿਕਟ Faridkot ਤੋਂ।
ਹੂੰ ਸੋ ਧੰਨਵਾਦ ਗੱਲਬਾਤ ਕਰਨੇ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਸੋ ਇਹ ਸਨ ਸੀਨੀਅਰ ਪੱਤਰਕਾਰ ਸੁਨੀਲ ਸਹੋਤਾ ਜੀ, ਜਿਨ੍ਹਾਂ ਵੱਲੋਂ ਬਾਖੂਬੀ ਗੱਲਬਾਤ ਕੀਤੀ ਗਈ, ਕਿਉਂਕਿ ਕੱਲ Sunny Brar ਜਿਹੜਾ ਬੀਜੇਪੀ 'ਚ ਸ਼ਾਮਲ ਹੋਏ ਆ। Sunny Brar ਦੀ ਗੱਲ ਕਰੀਏ ਤਾਂ ਪਹਿਲਾਂ ਕਾਂਗਰਸ ਦੇ ਵਿੱਚ ਸਨ ਅਤੇ ਜਦੋਂ ਉਹਨਾਂ ਦੇ ਕੈਪਟਨ ਅਮਰਿੰਦਰ ਸਿੰਘ ਨੇ ਉਹਨਾਂ ਦੇ ਓਐਸਡੀ ਰਹੇ ਸਨ, ਤੇ ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਮੁੱਖ ਮੰਤਰੀ ਦੇ ਅਸਤੀਫੇ ਤੋਂ ਦੇਣਾ ਪਿਆ ਸੀ ਤੇ ਉਸ ਤੋਂ ਬਾਅਦ ਉਹਨਾਂ ਵੱਲੋਂ ਆਪਣੀ ਪਾਰਟੀ ਬਣਾਈ ਗਈ ਸੀ, ਤਾਂ ਉਸ ਸਮੇਂ ਜਿਹੜਾ Sunny Brar ਵੀ ਉਹਨਾਂ ਨਾਲ ਚਲੇ ਗਏ ਸਨ। ਪਰ ਕੈਪਟਨ ਅਮਰਿੰਦਰ ਸਿੰਘ ਵੱਲੋਂ ਆਪਣੀ ਪਾਰਟੀ ਦਾ ਰਲੇਵਾਂ ਬੀਜੇਪੀ ਨਾਲ ਕਰ ਲਿਆ ਗਿਆ, ਤਾਂ ਉਹਨਾਂ ਵੱਲੋਂ ਜਿਹੜਾ ਹੈਗਾ ਸੰਦੀਪ ਬਰਾੜ ਵੱਲੋਂ ਜਿਹੜਾ ਹੈਗਾ ਉਸ ਦਾ ਸਾਥ ਛੱਡ ਦਿੱਤਾ ਗਿਆ ਸੀਗਾ ਤੇ ਉਹਨਾਂ ਵੱਲੋਂ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਜੁਆਇਨ ਕਰ ਲਿਆ ਸੀ। ਤੇ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਵੱਲੋਂ ਉਸ ਨੂੰ ਆਪਣਾ ਜਿਹੜਾ ਹੈਗਾ ਓਐਸਡੀ ਐਲਾਨਿਆ ਗਿਆ ਸੀਗਾ ਤੇ ਲੰਮੇ ਸਮੇਂ ਤੋਂ ਕੰਮ ਕਰ ਰਹੇ ਸਨ ਪਿਛਲੇ ਸਮੇਂ। ਪਰ ਉਹਨਾਂ ਵੱਲੋਂ ਜਦੋਂ ਅਕਾਲੀ ਦਲ ਵੱਲੋਂ ਅਹੁਦਿਆਂ ਤੋਂ ਅਸਤੀਫੇ ਦਿੱਤੇ ਗਏ ਸਨ, ਉਸ ਸਮੇਂ Sunny Brar ਵੱਲੋਂ ਵੀ ਅਸਤੀਫਾ ਦਿੱਤਾ ਗਿਆ ਸੀ। ਉਸ ਸਮੇਂ ਹੀ ਜਿਹੜੀਆਂ ਚਰਚਾ ਚੱਲ ਪਈਆਂ ਸੀ ਕਿ Sunny Brar ਜਿਹੜਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਬੀਜੇਪੀ 'ਚ ਜਾਣਗੇ ਅਤੇ ਕੱਲ੍ਹ ਉਹ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਦੇ ਵਿੱਚ ਚਲੇ ਗਏ ਨੇ। ਦੇਖਣਾ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ Faridkot ਦੀ ਸਿਆਸਤ ਦੀ ਗੱਲ ਕਰੀਏ ਤਾਂ ਗੌਰਵ ਕੱਕੜ ਵੱਲੋਂ ਲਗਾਤਾਰ ਮਿਹਨਤ ਕੀਤੀ ਗਈ ਸੀ, ਤਾਂ ਹੁਣ Sunny Brar ਦੀ ਵੀ ਐਂਟਰੀ ਹੋਈ ਆ। ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਕਾਫੀ ਕੁਝ ਦੇਖਣ ਨੂੰ ਮਿਲੇਗਾ ਤੇ ਉਹ ਤੁਹਾਨੂੰ ਅਸੀਂ ਖਬਰਾਂ ਜਿਹੜੇ ਦੱਸਦੀ ਰਿਹਾ ਕਰਾਂਗੇ। ਤੇ ਦੂਜੀ ਗੱਲ, ਹੁਣ ਪੰਜਾਬ ਦੇ ਲੋਕ ਕੈਪਟਨ ਤੇ ਯਕੀਨ ਕਰਦੇ ਆ ਕਿ ਨਹੀਂ, ਇਹ ਆਉਣ ਵਾਲਾ ਸਮਾਂ ਦੱਸੇਗਾ, ਕਿਉਂਕਿ ਇਸ ਸਮੇਂ ਕੈਪਟਨ ਵੱਲੋਂ ਕਿਤੇ ਨਾ ਕਿਤੇ ਦੁਬਾਰਾ ਫੇਰ ਪਾਰੀ ਖੇਡਣ ਦੀ ਸ਼ੁਰੂਆਤ ਕੀਤੀ ਗਈ ਹੈ। ਤੇ ਇਹ ਹੁਣ ਸਾਡੀ ਅੱਜ ਗੱਲਬਾਤ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇਣਾ।